ਭੈਣ ਨੇ, ਛੋਟੀ ਭੈਣ ਨੇ ਕੱਲ੍ਹ ਖੈੜ 'ਚ ਉਹਨਾਂ ਦਾ ਉਹਨਾਂ ਨੇ ਸੁਸਾਈਡ ਕਰਿਆ ਜੀ। ਪਤਾ ਨਹੀਂ ਉਹਨਾਂ ਦੇ ਜਿਹੜੇ ਸੱਸ ਸਹੁਰੇ ਸੀ, ਉਹਨਾਂ ਨੇ ਮਾਰ ਪਿੱਟ ਕਰਕੇ ਉਹਨਾਂ ਨੂੰ ਮਜਬੂਰ ਕਰਿਆ।
ਕੱਲ੍ਹ ਸਾਨੂੰ ਅ, ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਇੱਕ ਲੜਕੀ ਜਿਸ ਦਾ ਨਾਮ ਅਨੀਤਾ ਰਾਣੀ ਹੈ, ਉਮਰ ਕਰੀਬ ਛੱਤੀ ਸਾਲ, ਇਹਨੇ ਸੁਸਾਈਡ ਕਰ ਲਿਆ ਆਪਣੇ ਗਲ ਨੂੰ ਫਾਹਾ ਲੈ ਕੇ।
ਇਹ ਨਹੀਂ ਪਤਾ ਹੁਣ ਕਿ ਉਹਨੂੰ ਉਹਨੇ ਸੁਸਾਈਡ ਕਰਿਆ, ਉਹਨਾਂ ਨੇ ਆਪ ਖੁਦ ਮਾਰੀ ਹੈ। ਅਤੇ ਮੇਰੀ ਇਹ ਰਿਕੁਐਸਟ ਹੈ, ਜਿਹੜੇ ਜਿਹੜੇ ਇਹਨਾਂ ਦੇ ਉਹ ਕਾਤਲ ਹੈ ਜੀ, ਉਹਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ, ਸੱਸ ਸਹੁਰਾ ਅਤੇ ਜਵਾਈ ਨੂੰ ਜੀ।
ਇਸ ਦੇ ਸੰਬੰਧ ਵਿੱਚ ਇਹਦਾ ਜਿਹੜਾ ਭਰਾ ਸੀਗਾ ਰਮੇਸ਼ ਕੁਮਾਰ, ਇਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਅੰਡਰ ਸੈਕਸ਼ਨ ਇੱਕ ਸੌ ਅੱਠ ਤਿੰਨ ਬਲੀਕ ਪੰਜ ਬੀਐਨਐਸ।
ਵਿਆਹ ਹੋਏ ਨੂੰ ਦਸ ਬਾਰਾਂ ਸਾਲ ਹੋ ਗਏ ਜੀ ਅਤੇ ਦਸ ਬਾਰਾਂ ਸਾਲ ਤੋਂ ਹੀ ਕਲੇਸ਼ ਚੱਲ ਰਿਹਾ ਸੀਗਾ, ਪਰ ਵਿੱਚ ਪੈ ਕੇ ਪਰਿਵਾਰਕ ਮੈਂਬਰਾਂ ਨੇ ਇੱਕ ਵਾਰ, ਦੋ ਵਾਰ ਸਮਝੌਤਾ ਵੀ ਕਰਾਇਆ, ਪਰ ਉਹਨਾਂ ਨੇ ਕਹਾ ਸੁਣੀ ਨਹੀਂ ਕਰੀ ਅਤੇ ਨਾ ਹੀ ਉਹਨਾਂ ਨੇ ਕੋਈ ਸਟੈਪ ਚੱਕਿਆ ਜੀ। ਅਤੇ ਐਟ the and ਸਾਡੀ ਭੈਣ ਅੱਜ ਇਸ ਦੁਨੀਆ 'ਚ ਨਹੀਂ ਰਹੀ।
ਤੇ ਤਿੰਨ ਦੋਸ਼ੀਆਂ ਦੇ ਖਿਲਾਫ ਹੋਇਆ ਸੀਗਾ, ਕੁਲਵਿੰਦਰ ਸਿੰਘ, ਪ੍ਰੇਮ ਸਿੰਘ ਤੇ ਜਗੀਰ ਕੌਰ ਦੇ। ਤੇ ਤਿੰਨਾਂ ਦਾ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਿਆ। ਇਹਨਾਂ ਨੂੰ ਹੁਣ ਕੋਰਟ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅਤੇ ਅਸੀਂ ਰਿਕੁਐਸਟ ਇਹੀ ਕਰਦੇ ਹਾਂ ਵੀ ਜਿਹੜੀ ਬਣਦੀ ਕਾਰਵਾਈ ਉਹਨਾਂ 'ਤੇ, ਜਿਹੜੇ ਕਾਤਲ ਹੈ ਉਹਨਾਂ 'ਤੇ ਬਣਦੀ ਕਾਰਵਾਈ ਕਰੀ ਜਾਵੇ ਜੀ। ਹਾਲੇ ਕੁਛ ਨਹੀਂ ਹੋਇਆ ਜੀ। ਪੋਸਟਮਾਰਟਮ ਅਸੀਂ ਤਾਂ ਹੀ ਕਰਾਉਂਗੇ ਜਦ ਤੱਕ ਉਹ ਕਾਤਲ ਉਹਨਾਂ ਦੇ ਸਲਾਖਾਂ ਪਿੱਛੇ ਨਹੀਂ ਹੋਣਗੇ। ਕੁਮਾਰ ਹੈ ਜੀ।
ਹਾਂਜੀ।
ਕੱਲ੍ਹ ਸਾਡੀ ਭੈਣ ਨੇ, ਛੋਟੀ ਭੈਣ ਨੇ ਕੱਲ੍ਹ ਖੈੜ 'ਚ ਉਹਨਾਂ ਦਾ ਉਹਨਾਂ ਨੇ ਸੁਸਾਈਡ ਕਰਿਆ ਜੀ। ਪਤਾ ਨਹੀਂ ਉਹਨਾਂ ਦੇ ਜਿਹੜੇ ਸੱਸ ਸਹੁਰੇ ਸੀ, ਉਹਨਾਂ ਨੇ ਮਾਰ ਪਿੱਟ ਕਰਕੇ ਉਹਨਾਂ ਨੂੰ ਮਜਬੂਰ ਕਰਿਆ। ਇਹ ਨਹੀਂ ਪਤਾ ਹੁਣ ਕਿ ਉਹਨੂੰ ਉਹਨੇ ਸੁਸਾਈਡ ਕਰਿਆ, ਉਹਨਾਂ ਨੇ ਆਪ ਖੁਦ ਮਾਰੀ ਹੈ। ਅਤੇ ਮੇਰੀ ਇਹ ਰਿਕੁਐਸਟ ਹੈ, ਜਿਹੜੇ ਜਿਹੜੇ ਇਹਨਾਂ ਦੇ ਉਹ ਕਾਤਲ ਹੈ ਜੀ, ਉਹਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ, ਸੱਸ ਸਹੁਰਾ ਅਤੇ ਜਵਾਈ ਨੂੰ ਜੀ।
ਭੈਣ ਦਾ ਕੀ ਨਾਮ ਤੁਹਾਡੀ ਦਾ?
ਭੈਣ ਦਾ ਅਨੀਤਾ ਰਾਣੀ ਰਾਮ ਨਾਮ ਹੈ ਜੀ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਦਸ ਬਾਰਾਂ ਸਾਲ ਹੋ ਗਏ ਜੀ ਅਤੇ ਦਸ ਬਾਰਾਂ ਸਾਲ ਤੋਂ ਹੀ ਕਲੇਸ਼ ਚੱਲ ਰਿਹਾ ਸੀਗਾ, ਪਰ ਵਿੱਚ ਪੈ ਕੇ ਪਰਿਵਾਰਕ ਮੈਂਬਰਾਂ ਨੇ ਇੱਕ ਵਾਰ, ਦੋ ਵਾਰ ਸਮਝੌਤਾ ਵੀ ਕਰਾਇਆ, ਪਰ ਉਹਨਾਂ ਨੇ ਕਹਾ ਸੁਣੀ ਨਹੀਂ ਕਰੀ ਅਤੇ ਨਾ ਹੀ ਉਹਨਾਂ ਨੇ ਕੋਈ ਸਟੈਪ ਚੱਕਿਆ ਜੀ। ਅਤੇ ਐਟ the and ਸਾਡੀ ਭੈਣ ਅੱਜ ਇਸ ਦੁਨੀਆ 'ਚ ਨਹੀਂ ਰਹੀ। ਅਤੇ ਅਸੀਂ ਰਿਕੁਐਸਟ ਇਹੀ ਕਰਦੇ ਹਾਂ ਵੀ ਜਿਹੜੀ ਬਣਦੀ ਕਾਰਵਾਈ ਉਹਨਾਂ 'ਤੇ, ਜਿਹੜੇ ਕਾਤਲ ਹੈ ਉਹਨਾਂ 'ਤੇ ਬਣਦੀ ਕਾਰਵਾਈ ਕਰੀ ਜਾਵੇ ਜੀ।
ਪੀਐਮ ਹੋ ਗਿਆ ਤੁਹਾਡੀ ਲੜਕੀ ਦਾ ਕੋਈ ਪੋਸਟਮਾਸਟਰ ਵਗੈਰਾ ਕਰ ਲਿਆ?
ਨਹੀਂ, ਹਾਲੇ ਕੁਛ ਨਹੀਂ ਹੋਇਆ ਜੀ। ਪੋਸਟਮਾਰਟਮ ਅਸੀਂ ਤਾਂ ਹੀ ਕਰਾਉਂਗੇ ਜਦ ਤੱਕ ਉਹ ਕਾਤਲ ਉਹਨਾਂ ਦੇ ਸਲਾਖਾਂ ਪਿੱਛੇ ਨਹੀਂ ਹੋਣਗੇ ਜੀ।
ਕੱਲ੍ਹ ਲੜਕੀ ਦੀ ਡੈਥ ਹੋਈ, ਕੀ ਇਹ ਮਤਲਬ ਉਹ ਮਤਲਬ ਕੀ ਹੈ ਉਹ?
ਹਾਂਜੀ, ਕੱਲ੍ਹ ਸਾਨੂੰ ਅ, ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਇੱਕ ਲੜਕੀ ਜਿਸ ਦਾ ਨਾਮ ਅਨੀਤਾ ਰਾਣੀ ਹੈ, ਉਮਰ ਕਰੀਬ ਛੱਤੀ ਸਾਲ, ਇਹਨੇ ਸੁਸਾਈਡ ਕਰ ਲਿਆ ਆਪਣੀ ਗਲ ਨੂੰ ਫਾਹਾ ਲੈ ਕੇ। ਇਸ ਦੇ ਸੰਬੰਧ ਵਿੱਚ ਇਹਦਾ ਜਿਹੜਾ ਭਰਾ ਸੀਗਾ ਰਮੇਸ਼ ਕੁਮਾਰ, ਇਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਅੰਡਰ ਸੈਕਸ਼ਨ ਇੱਕ ਸੌ ਅੱਠ ਤਿੰਨ ਓਬਲੀਕ ਪੰਜ ਬੀ ਐਨ ਐਸ ਤੇ ਤਿੰਨ ਦੋਸ਼ੀਆਂ ਦੇ ਖਿਲਾਫ ਹੋਇਆ ਸੀਗਾ, ਕੁਲਵਿੰਦਰ ਸਿੰਘ, ਪ੍ਰੇਮ ਸਿੰਘ ਤੇ ਜਗੀਰੂ ਕੌਰ ਤੇ ਤੇ ਤਿੰਨਾਂ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਿਆ।
ਹਾਂਜੀ।
ਇਹਨਾਂ ਨੂੰ ਹੁਣ ਕੋਰਟ ਕੋਰਟ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹਦਾ ਪੀਐਮ ਹੋ ਗਿਆ ਜੀ ਆਪਾਂ ਉਹ?
ਨਹੀਂ, ਪੀਐਮ ਹਜੇ ਕਰਵਾ ਰਹੇ ਨੇ, ਹਸਪੀਟਲ ਸਿਵਲ ਹਸਪੀਟਲ ਖਰੜ ਤੋਂ ਕਰਵਾਇਆ ਜਾ ਰਿਹਾ ਹੈ।
ਕੁਛ ਕਾਰਨਾਂ ਦਾ ਪਤਾ ਲੱਗਿਆ ਜੀ?
ਇਨਵੈਸਟੀਗੇਸ਼ਨ 'ਚ ਜੋ ਵੀ ਕਾਰਨ ਸਾਹਮਣੇ ਆਉਗੇ, ਉਹ ਤੁਹਾਨੂੰ ਅੱਗੇ ਦੱਸ ਦਾਂਗੇ।
ਭੈਣ ਨੇ, ਛੋਟੀ ਭੈਣ ਨੇ ਕੱਲ੍ਹ ਖੈੜ 'ਚ ਉਹਨਾਂ ਦਾ ਉਹਨਾਂ ਨੇ ਸੁਸਾਈਡ ਕਰਿਆ ਜੀ। ਪਤਾ ਨਹੀਂ ਉਹਨਾਂ ਦੇ ਜਿਹੜੇ ਸੱਸ ਸਹੁਰੇ ਸੀ, ਉਹਨਾਂ ਨੇ ਮਾਰ ਪਿੱਟ ਕਰਕੇ ਉਹਨਾਂ ਨੂੰ ਮਜਬੂਰ ਕਰਿਆ।
ਕੱਲ੍ਹ ਸਾਨੂੰ ਅ, ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਇੱਕ ਲੜਕੀ ਜਿਸ ਦਾ ਨਾਮ ਅਨੀਤਾ ਰਾਣੀ ਹੈ, ਉਮਰ ਕਰੀਬ ਛੱਤੀ ਸਾਲ, ਇਹਨੇ ਸੁਸਾਈਡ ਕਰ ਲਿਆ ਆਪਣੀ ਗਲ ਨੂੰ ਫਾਹਾ ਲੈ ਕੇ।
ਇਹ ਨਹੀਂ ਪਤਾ ਹੁਣ ਕਿ ਉਹਨੂੰ ਉਹਨੇ ਸੁਸਾਈਡ ਕਰਿਆ, ਉਹਨਾਂ ਨੇ ਆਪ ਖੁਦ ਮਾਰੀ ਹੈ। ਅਤੇ ਮੇਰੀ ਇਹ ਰਿਕੁਐਸਟ ਹੈ, ਜਿਹੜੇ ਜਿਹੜੇ ਇਹਨਾਂ ਦੇ ਉਹ ਕਾਤਲ ਹੈ ਜੀ, ਉਹਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ, ਸੱਸ ਸਹੁਰਾ ਅਤੇ ਜਵਾਈ ਨੂੰ ਜੀ।
ਇਸ ਦੇ ਸੰਬੰਧ ਵਿੱਚ ਇਹਦਾ ਜਿਹੜਾ ਭਰਾ ਸੀਗਾ ਰਮੇਸ਼ ਕੁਮਾਰ, ਇਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਅੰਡਰ ਸੈਕਸ਼ਨ ਇੱਕ ਸੌ ਅੱਠ ਤਿੰਨ ਓਬਲੀਕ ਪੰਜ ਬੀ ਐਨ ਐਸ
ਵਿਆਹ ਹੋਏ ਨੂੰ ਦਸ ਬਾਰਾਂ ਸਾਲ ਹੋ ਗਏ ਜੀ ਅਤੇ ਦਸ ਬਾਰਾਂ ਸਾਲ ਤੋਂ ਹੀ ਕਲੇਸ਼ ਚੱਲ ਰਿਹਾ ਸੀਗਾ, ਪਰ ਵਿੱਚ ਪੈ ਕੇ ਪਰਿਵਾਰਕ ਮੈਂਬਰਾਂ ਨੇ ਇੱਕ ਵਾਰ, ਦੋ ਵਾਰ ਸਮਝੌਤਾ ਵੀ ਕਰਾਇਆ, ਪਰ ਉਹਨਾਂ ਨੇ ਕਹਾ ਸੁਣੀ ਨਹੀਂ ਕਰੀ ਅਤੇ ਨਾ ਹੀ ਉਹਨਾਂ ਨੇ ਕੋਈ ਸਟੈਪ ਚੱਕਿਆ ਜੀ। ਅਤੇ ਐਟ the and ਸਾਡੀ ਭੈਣ ਅੱਜ ਇਸ ਦੁਨੀਆ 'ਚ ਨਹੀਂ ਰਹੀ।
ਤੇ ਤਿੰਨ ਦੋਸ਼ੀਆਂ ਦੇ ਖਿਲਾਫ ਹੋਇਆ ਸੀਗਾ, ਕੁਲਵਿੰਦਰ ਸਿੰਘ, ਪ੍ਰੇਮ ਸਿੰਘ ਤੇ ਜਗੀਰੂ ਕੌਰ ਤੇ ਤੇ ਤਿੰਨਾਂ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਿਆ।
ਹਾਂਜੀ।
ਇਹਨਾਂ ਨੂੰ ਹੁਣ ਕੋਰਟ ਕੋਰਟ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅਤੇ ਅਸੀਂ ਰਿਕੁਐਸਟ ਇਹੀ ਕਰਦੇ ਹਾਂ ਵੀ ਜਿਹੜੀ ਬਣਦੀ ਕਾਰਵਾਈ ਉਹਨਾਂ 'ਤੇ, ਜਿਹੜੇ ਕਾਤਲ ਹੈ ਉਹਨਾਂ 'ਤੇ ਬਣਦੀ ਕਾਰਵਾਈ ਕਰੀ ਜਾਵੇ ਜੀ। ਹਾਲੇ ਕੁਛ ਨਹੀਂ ਹੋਇਆ ਜੀ। ਪੋਸਟਮਾਰਟਮ ਅਸੀਂ ਤਾਂ ਹੀ ਕਰਾਉਂਗੇ ਜਦ ਤੱਕ ਉਹ ਕਾਤਲ ਉਹਨਾਂ ਦੇ ਸਲਾਖਾਂ ਪਿੱਛੇ ਨਹੀਂ ਹੋਣਗੇ। ਕੁਮਾਰ ਹੈ ਜੀ।
ਹਾਂਜੀ।
ਕੱਲ੍ਹ ਸਾਡੀ ਭੈਣ ਨੇ, ਛੋਟੀ ਭੈਣ ਨੇ ਕੱਲ੍ਹ ਖੈੜ 'ਚ ਉਹਨਾਂ ਦਾ ਉਹਨਾਂ ਨੇ ਸੁਸਾਈਡ ਕਰਿਆ ਜੀ। ਪਤਾ ਨਹੀਂ ਉਹਨਾਂ ਦੇ ਜਿਹੜੇ ਸੱਸ ਸਹੁਰੇ ਸੀ, ਉਹਨਾਂ ਨੇ ਮਾਰ ਪਿੱਟ ਕਰਕੇ ਉਹਨਾਂ ਨੂੰ ਮਜਬੂਰ ਕਰਿਆ। ਇਹ ਨਹੀਂ ਪਤਾ ਹੁਣ ਕਿ ਉਹਨੂੰ ਉਹਨੇ ਸੁਸਾਈਡ ਕਰਿਆ, ਉਹਨਾਂ ਨੇ ਆਪ ਖੁਦ ਮਾਰੀ ਹੈ। ਅਤੇ ਮੇਰੀ ਇਹ ਰਿਕੁਐਸਟ ਹੈ, ਜਿਹੜੇ ਜਿਹੜੇ ਇਹਨਾਂ ਦੇ ਉਹ ਕਾਤਲ ਹੈ ਜੀ, ਉਹਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ, ਸੱਸ ਸਹੁਰਾ ਅਤੇ ਜਵਾਈ ਨੂੰ ਜੀ।
ਭੈਣ ਦਾ ਕੀ ਨਾਮ ਤੁਹਾਡੀ ਦਾ?
ਭੈਣ ਦਾ ਅਨੀਤਾ ਰਾਣੀ ਰਾਮ ਨਾਮ ਹੈ ਜੀ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਦਸ ਬਾਰਾਂ ਸਾਲ ਹੋ ਗਏ ਜੀ ਅਤੇ ਦਸ ਬਾਰਾਂ ਸਾਲ ਤੋਂ ਹੀ ਕਲੇਸ਼ ਚੱਲ ਰਿਹਾ ਸੀਗਾ, ਪਰ ਵਿੱਚ ਪੈ ਕੇ ਪਰਿਵਾਰਕ ਮੈਂਬਰਾਂ ਨੇ ਇੱਕ ਵਾਰ, ਦੋ ਵਾਰ ਸਮਝੌਤਾ ਵੀ ਕਰਾਇਆ, ਪਰ ਉਹਨਾਂ ਨੇ ਕਹਾ ਸੁਣੀ ਨਹੀਂ ਕਰੀ ਅਤੇ ਨਾ ਹੀ ਉਹਨਾਂ ਨੇ ਕੋਈ ਸਟੈਪ ਚੱਕਿਆ ਜੀ। ਅਤੇ ਐਟ the and ਸਾਡੀ ਭੈਣ ਅੱਜ ਇਸ ਦੁਨੀਆ 'ਚ ਨਹੀਂ ਰਹੀ। ਅਤੇ ਅਸੀਂ ਰਿਕੁਐਸਟ ਇਹੀ ਕਰਦੇ ਹਾਂ ਵੀ ਜਿਹੜੀ ਬਣਦੀ ਕਾਰਵਾਈ ਉਹਨਾਂ 'ਤੇ, ਜਿਹੜੇ ਕਾਤਲ ਹੈ ਉਹਨਾਂ 'ਤੇ ਬਣਦੀ ਕਾਰਵਾਈ ਕਰੀ ਜਾਵੇ ਜੀ।
ਪੀਐਮ ਹੋ ਗਿਆ ਤੁਹਾਡੀ ਲੜਕੀ ਦਾ ਕੋਈ ਪੋਸਟਮਾਸਟਰ ਵਗੈਰਾ ਕਰ ਲਿਆ?
ਨਹੀਂ, ਹਾਲੇ ਕੁਛ ਨਹੀਂ ਹੋਇਆ ਜੀ। ਪੋਸਟਮਾਰਟਮ ਅਸੀਂ ਤਾਂ ਹੀ ਕਰਾਉਂਗੇ ਜਦ ਤੱਕ ਕਾਤਲ ਉਹਨਾਂ ਦੇ ਸਲਾਖਾਂ ਪਿੱਛੇ ਨਹੀਂ ਹੋਣਗੇ ਜੀ।
ਕੱਲ ਲੜਕੀ ਦੀ ਡੈਥ ਹੋਈ, ਕੀ ਇਹ ਮਤਲਬ ਉਹ ਮਤਲਬ ਕੀ ਹੈ ਉਹ?
ਹਾਂਜੀ, ਕੱਲ੍ਹ ਸਾਨੂੰ ਅ, ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਇੱਕ ਲੜਕੀ ਜਿਸ ਦਾ ਨਾਮ ਅਨੀਤਾ ਰਾਣੀ ਹੈ, ਉਮਰ ਕਰੀਬ ਛੱਤੀ ਸਾਲ, ਇਹਨੇ ਸੁਸਾਈਡ ਕਰ ਲਿਆ ਆਪਣੀ ਗਲ ਨੂੰ ਫਾਹਾ ਲੈ ਕੇ। ਇਸ ਦੇ ਸੰਬੰਧ ਵਿੱਚ ਇਹਦਾ ਜਿਹੜਾ ਭਰਾ ਸੀਗਾ ਰਮੇਸ਼ ਕੁਮਾਰ, ਇਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਅੰਡਰ ਸੈਕਸ਼ਨ ਇੱਕ ਸੌ ਅੱਠ ਤਿੰਨ ਓਬਲੀਕ ਪੰਜ ਬੀਐਨਐਸ ਤੇ ਤਿੰਨ ਦੋਸ਼ੀਆਂ ਦੇ ਖਿਲਾਫ ਹੋਇਆ ਸੀਗਾ, ਕੁਲਵਿੰਦਰ ਸਿੰਘ, ਪ੍ਰੇਮ ਸਿੰਘ ਤੇ ਜਗੀਰੂ ਕੌਰ ਤੇ ਤੇ ਤਿੰਨਾਂ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਿਆ।
ਹਾਂਜੀ।
ਇਹਨਾਂ ਨੂੰ ਹੁਣ ਕੋਰਟ ਕੋਰਟ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹਦਾ ਪੀਐਮ ਹੋ ਗਿਆ ਜੀ ਆਪਾਂ?
ਨਹੀਂ, ਪੀਐਮ ਹਜੇ ਕਰਵਾ ਰਹੇ ਨੇ, ਹਸਪੀਟਲ ਸਿਵਲ ਹਸਪੀਟਲ ਖਰੜ ਤੋਂ ਕਰਵਾਇਆ ਜਾ ਰਿਹਾ ਹੈ।
ਕੁਛ ਕਾਰਨਾਂ ਦਾ ਪਤਾ ਲੱਗਿਆ ਜੀ?
ਇਨਵੈਸਟੀਗੇਸ਼ਨ 'ਚ ਜੋ ਵੀ ਕਾਰਨ ਸਾਹਮਣੇ ਆਉਗੇ, ਉਹ ਤੁਹਾਨੂੰ ਅੱਗੇ ਦੱਸ ਦਾਂਗੇ।